ਕਵਿਤਾ ਹੈ ਸਤਵਾਰ। ਐਤਵਾਰ ਚਿਤਾਰਿਓ ਵਕਤ ਬੰਦੇ, ਜਰਾ ਚਿੱਤ ਦੇ ਵਿੱਚ ਵਿਚਾਰ ਕਰਕੇ। ਗਰਭ ਜੂਨ ਅੰਦਰ ਤੈਨੂੰ ਰੱਖਿਆ ਸੀ, ਰਤ ਮਾਸ ਦਾ ਬੁੱਤ ਤਿਆਰ ਕਰਕੇ। ਪੁੱਠਾ ਟੰਗਿਆ ਗੰਦਗੀ ਵਿੱਚ ਸੀ ਤੂੰ, ਬਾਹਰ ਨਿਕਲਿਓ ਤਰਲੇ ਹਜ਼ਾਰ ਕਰਕੇ। ਕਸਮਾਂ ਖਾਧੀਆਂ ਆਪ ਭਗਵਾਨ ਅੱਗੇ, ਵਰਨ ਦੇਵਤੇ ਨੂੰ ਜਾਮਣਦਾਰ ਕਰਕੇ। ਲੱਗੀ ਵਾਜ ਹਾਣ ਦੀ ਰੋਣ ਲੱਗਿਓ, ਕੀਤੇ ਕੌਲ ਨੂੰ ਮਨੋਂ ਵਿਸਾਰ ਕਰਕੇ। ਇੱਥੇ ਜਮਾਂ ਦੀ ਮਾਰਿਓ ਖਾਣ ਧੱਕੇ, ਜਿਹੜੇ ਭੁੱਲ ਕੇ ਕੌਲ ਇਕਰਾਰ ਕਰਕੇ। ਸੋਮਵਾਰ ਜਾ ਸੋਹਣਾ ਜਾ ਲਾਲ ਬਣ ਕੇ, ਗੋਦੀ ਮਾਤਾ ਤੇ ਪਿਤਾ ਦੀ ਬਹਿਣ ਲੱਗਿਆ। ਨੱਚ ਟੱਪ ਕੇ ਤੂੰ ਵਖਾਣ ਲੱਗਿਆ, ਗੱਲਾਂ ਨਿੱਕੀਆਂ ਨਿੱਕੀਆਂ ਕਹਿਣ ਲੱਗਿਆ। ਭੈਣਾਂ ਭਾਈਆਂ ਦੇ ਨਾਲ ਪਿਆਰ ਪਾ ਕੇ, ਰਾਜੀ ਉਹਨਾਂ ਦੇ ਨਾਲ ਤੂੰ ਰਹਿਣ ਲੱਗਿਆ। ਮੋਹ ਨਿੰਦਰਾ ਦੇ ਵਿੱਚ ਸੌਣ ਲੱਗਿਆ, ਆਪੇ ਦੁੱਖ ਸਹੇੜ ਕੇ ਸਹਿਣ ਲੱਗਿਆ। ਰਾਮ ਨਾਮ ਨੂੰ ਮਨੋਂ ਵਿਸਾਰ ਦਿੱਤਾ, ਪੁੱਠੀ ਨਦੀ ਦੇ ਵਿੱਚ ਤੂੰ ਵਹਿਣ ਲੱਗਿਆ। ਇੱਥੇ ਦੋਸ਼ ਨਾ ਕਿਸੇ ਦਾ ਰਤਾ, ਜਿਨ੍ਹਾਂ ਨਾਲ ਮੁਸ਼ਕਲਾਂ ਦੇ ਤੂੰ ਖਹਿਣ ਲੱਗਿਆ। ਉਹ ਮੰਗਲਵਾਰ ਖਿਡਾਰੀ ਬਣ ਫਿਰੇ ਭੁੱਲਿਆ, ਨਾਲ ਬਾਲਕਾਂ ਜਦੋਂ ਪਿਆਰ ਪਾਇਆ। ਖੇਡ ਖੇਡਣੀ ਭੁੱਲ ਗਈ ਨਾਮ ਵਾਲੀ, ਮਾਇਆ ਮੋਹ ਦਾ ਜਾਲ ਖਿਲਾਰ ਪਾਇਆ। ਪੜੇ ਊੜਾ ਐੜਾ ਇੱਕ ਸਾਰ 35, ਕਦੇ ਭੁੱਲ ਕੇ ਨਾ ਏਕੰਕਾਰ ਪਾਇਆ। ਜਿਹੜਾ ਸਾਰੇ ਹੀ ਜੱਗ ਨੂੰ ਪਾਲਦਾ ਏ, ਸੁਪਨੇ ਵਿੱਚ ਨਾ ਕਦੇ ਦੀਦਾਰ ਪਾਇਆ। ਚਾਰ ਦਿਨ ਮੁਸਾਫਰਾਂ ਵਾਂਗ ਰਹਿਣਾ, ਕਿਉਂ ਦੁਨੀਆ ਦੇ ਨਾਲ ਪਿਆਰ ਪਾਇਆ। ਇਸ ਦੁਨੀਆ ਤੇ ਆਉਣ ਦਾ ਕੀ ਫਾਇਦਾ, ਜੇ ਆ ਕੇ ਨਾ ਰੱਬ ਦਿਲਦਾਰ ਪਾਇਆ। ਬੁੱਧਵਾਰ ਬਣ ਬਣ ਬੁੱਧਵਾਨ ਬਹੁਤਾ, ਪਾ ਕੇ ਫਾਈਆਂ ਨੂੰ ਦੁਨੀਆਦਾਰ ਬਣਿਓ। ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋਇਓ, ਆਪਣੇ ਆਪ ਦੇ ਵਿੱਚ ਸਰਕਾਰ ਬਣਿਓ। ਤੂੰ ਛੱਡ ਕੇ ਰਸਾ ਪ੍ਰੇਮ ਵਾਲਾ, ਝੂਠੇ ਰਸਾਂ ਦਾ ਖਰੀਦਦਾਰ ਬਣਿਓ। ਸਾਰੇ ਉੱਡ ਗਏ ਹੋਸ਼ ਹਵਾਸ ਤੇਰੇ, ਜਦੋਂ ਕਾਮ ਦੇ ਤੀਰ ਸ਼ਿਕਾਰ ਬਣਿਓ। ਸੰਤ ਦੇਣ ਦਹਾਈਆਂ ਖੜੇ ਸਿਰ ਤੇ, ਜਾਣ ਬੁੱਝ ਕੇ ਘੇਸਲ ਮਾਰ ਬਣਿਓ। ਮਣਾ ਮੂਰਖਾ ਰਾਮ ਦੇ ਭਜਨ ਬਾਝੋਂ, ਆਵਾਜ਼ਾਰ ਬਣਿਓ, ਗੁਨਾਹਗਾਰ ਬਣਿਓ।
ਵੀਰਵਾਰ ਪਰਵਾਰ ਘਰ ਬਾਰ ਅੰਦਰ, ਪੁੱਤਰ ਪੋਤਰੇ ਦੇਖ ਆਨੰਦ ਹੋਵੇ। ਮਾਇਆ ਜੋੜ ਕੇ ਢੇਰ ਲਗਾ ਦਿੱਤੇ, ਦੁਨੀਆ ਠੱਗ ਕੇ ਬੜਾ ਖੁਸ਼ਨੰਦ ਹੋਵੇ। ਲੱਗੀ ਲਾਲਸਾ ਮਾਣ ਵਡਿਆਈਆਂ ਦੀ, ਰਾਜੀ ਬੜਾ ਖਲਾਰ ਕੇ ਫੰਦ ਹੋਵੇ। ਨਿੱਤ ਖੇਡਦਾ ਜੂਆ ਜੂਏ ਬਾਜ ਬਣਿਆ, ਵਿੱਚ ਗੰਦਾਂ ਦੇ ਬੈਠ ਕੇ ਗੰਦ ਹੋਵੇ। ਵੇਲੇ ਦੇਣ ਦੇ ਬਣੇ ਅਣਜਾਣ ਬੰਦੇ, ਐ ਪਰ ਲੈਣ ਵੇਲੇ ਅਕਲਮੰਦ ਹੋਵੇ। ਬਸ ਉਮਰ ਦਾ ਰਹਿ ਗਿਆ ਇੱਕ ਹਿੱਸਾ, ਕਿਉਂ ਨਾ ਨਾਮ ਦੇ ਰਸ ਗੁਲਕੰਦ ਹੋਵੇ। ਸ਼ੁੱਕਰਵਾਰ ਬਲਕਾਰ ਦਾ ਨਾਸ ਹੋਇਆ, ਝੜੇ ਦੰਦ ਤੇ ਬੁੱਢੜੇ ਵਾਲ ਹੋ ਗਏ। ਪਿੰਜਰ ਵਾਂਗ ਸਰੀਰ ਦਾ ਚੰਮ ਹੋਇਆ, ਉੱਠਣ ਬੈਠਣ ਤੋਂ ਤੁਰਨ ਮੁਹਾਲ ਹੋ ਗਏ। ਕੰਨੀ ਸੁਣੇ ਨਾ ਅੱਖੀਓਂ ਨਜ਼ਰ ਆਵੇ, ਦਿਨ ਕੱਟਣੇ ਹੋਰ ਬੇਹਾਲ ਹੋ ਗਏ। ਜਿੰਨਾ ਵਾਸਤੇ ਪਾਪ ਕਮਾਵਦਾ ਸੈਂ, ਹੁਣ ਉਹ ਸੇਵਾ ਤੋਂ ਤੰਗ ਕਮਾਲ ਹੋ ਗਏ। ਬਾਬਾ ਮਰੇ ਤਾਂ ਆਪ ਆਰਾਮ ਰਹੀਏ, ਸੇਵਾ ਕਰਦਿਆਂ ਅਸੀਂ ਕੰਗਾਲ ਹੋ ਗਏ। ਤੈਨੂੰ ਅਜੇ ਭਗਵਾਨ ਨਾ ਯਾਦ ਆਵੇ, ਪ੍ਰਾਣ ਸੁੱਖਾਂ ਨੂੰ ਤਰਸਦੇ ਸਾਲ ਹੋ ਗਏ। ਸ਼ਨੀਵਾਰ ਅਕਾਲ ਦਾ ਢੋਲ ਵੱਜਿਆ, ਸੱਦਾ ਆ ਗਿਆ ਉਸ ਦਰਗਾਹ ਵਿੱਚੋਂ। ਕਿਸੇ ਦੇ ਰੋਕਿਆਂ ਗਏ ਨਾ ਇਹ ਰੋਕੇ, ਢਾਹ ਕੇ ਢੇਰੀਆਂ ਨਿਕਲ ਗਏ ਸਾਹ ਵਿੱਚੋਂ। ਸਮਾਂ ਰਹਿੰਦਿਆਂ ਚੁਗੇ ਨਾ ਲਾਲ ਮੋਤੀ, ਰਤਨ ਨਾਮ ਦੇ ਰੱਬ ਦੇ ਰਾਹ ਵਿੱਚੋਂ। ਮਾਇਆ ਧਰੀ ਦੀ ਧਰੀ ਰਹਿ ਗਈ ਇੱਥੇ, ਨਾ ਛੁਡਾਉਂਦੀ ਜਮਾਂ ਦੇ ਫਾਹ ਵਿੱਚੋਂ। ਤਲੀਆਂ ਮਲਦਿਆਂ ਜਿੰਦ ਪੈ ਗਈ ਰਾਹੇ, ਬੂਟੇ ਨਿਖੜੇ ਨਦੀ ਦੇ ਵਾਹ ਵਿੱਚੋਂ। ਕਰ ਲੈ ਹੋਸ਼ ਸਰਤਾਜ ਤੂੰ ਭਲਾ ਕਰ ਲੈ, ਲਾਲ ਲੱਭ ਲੈ ਇਸ ਸਵਾ ਵਿੱਚੋਂ। ਕਰ ਲੈ ਹੋਸ਼ ਤੂੰ ਤਾਂਗੜੀ ਭਲਾ ਕਰ ਲੈ, ਲਾਲ ਲੱਭ ਲੈ ਇਸ ਸਵਾ ਵਿੱਚੋਂ।